ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਹੋ ਸਾਰੇ? ਠੀਕ ਠਾਕ ਹੋ? ਤੇ ਮੈਂ ਉਮੀਦ ਕਰਦੀ ਮੇਰੀ YouTube family ਠੀਕ ਠਾਕ ਹੋਊਗੀ, ਵਧੀਆ ਹੋਊਗੀ, ਰਾਜੀ ਖੁਸ਼ੀ ਹੋਊਗੀ, ਹਨਾ। ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਜਿਵੇਂ ਤੁਸੀਂ ਅੱਗੇ ਪਿਆਰ ਦਿੰਦੇ ਨਾ ਵੀਡੀਓ ਨੂੰ, ਹੁਣ ਵੀ ਉਵੇਂ ਪਿਆਰ ਦਿਆ ਕਰੋ। ਵੀਡੀਓ ਅੱਜ ਮੈਂ ਬਣਾਉਣ ਲੱਗੀ ਆ ਇਸ ਵਿਸ਼ੇ ਤੇ ਜੋ ਰੱਖੜੀ ਦਾ ਤਿਉਹਾਰ ਆ ਰਿਹਾ, ਹਨਾ। ਅਨਪੜ੍ਹ ਬੁੜੀਆਂ ਲੱਖੜੀ ਕਹਿ ਦਿੰਦੀਆਂ ਤੇ ਹੈ ਵੈਸੇ ਰੱਖੜੀ ਦਾ ਤਿਉਹਾਰ ਆ ਇਹ। ਤੇ ਜਿਨ੍ਹਾਂ ਭੈਣਾਂ ਨੇ ਰੱਖੜੀ ਬੰਨ੍ਹਣ ਜਾਣਾ ਆਪਦੇ ਵੀਰਾਂ ਦੇ, ਤੇ ਮੈਂ ਉਹਨਾਂ ਨੂੰ ਖਾਸ ਕਰਕੇ ਬੇਨਤੀ ਕਰਦੀ ਹਾਂ, ਜੇ ਆਪਾਂ ਗਿਫਟਾਂ ਦੇ ਬਰਾਬਰ ਤੋਲ ਲਈਏ ਤਾਂ ਵੀਰ ਕਿਤੇ ਗਿਫਟਾਂ ਦੇ ਬਰਾਬਰ ਨਹੀਂ ਮਿਲਦੇ। ਵੀਰਾਂ ਦਾ ਤਾਂ ਮੁੱਲ ਹੀ ਕੋਈ ਨਹੀਂ, ਹੈ ਨਾ। ਤੇ ਵੀਰ ਤਾਂ ਐਡੇ ਮਿੱਠੜੇ ਮੇਵੇ ਆ, ਮਾਂ ਪਿਓ ਦੀਆਂ ਅੱਖਾਂ ਦੇ ਤਾਰੇ, ਤੇ ਆਪਾਂ ਉਹਨਾਂ ਦੇ ਬਰਾਬਰ ਤੁਲਨਾ ਨਾ ਕਰਿਆ ਕਰੋ। ਜਿਹੜੀਆਂ ਭੈਣਾਂ ਨੇ ਰੱਖੜੀ ਬੰਨ੍ਹਣ ਜਾਣਾ ਨਾ, ਜੇ ਵੀਰ ਖਾਲੀ ਹੱਥੀਂ ਸਿਰ 'ਤੇ ਧਰ ਦੇ ਤਾਂ ਆਪਾਂ ਨੂੰ ਉਹ ਵੀ ਰੱਬ ਜਿੱਡਾ ਆਸਰਾ ਹੋ ਜਾਂਦਾ, ਮਨ ਖੁਸ਼ ਹੋ ਜਾਂਦਾ। ਤੇ ਜਿਨ੍ਹਾਂ ਭੈਣਾਂ ਦੇ ਵੀਰ ਹੈ ਨਹੀਂ, ਉਹ ਹੋਰ ਵੀਰ ਪਾਸਿਓਂ ਵੀਰ ਬਣਾ ਕੇ ਰੱਖੜੀ ਬੰਨ੍ਹਦੀਆਂ। ਉਹ ਕੋਈ ਪੈਸਿਆਂ ਦੀ ਮਾਰੀਆਂ ਨਹੀਂ ਬੰਨ੍ਹਦੀਆਂ, ਉਹਨਾਂ ਦੇ ਦਿਲ ਨੂੰ ਸਕੂਨ ਹੋ ਜਾਂਦਾ ਵੀ ਅਸੀਂ ਸਾਡਾ ਭਰਾ ਮੰਨ ਲਿਆ, ਅਸੀਂ ਇਹਦੇ ਭਰਾ ਦੇ ਰੱਖੜੀ ਬੰਨ੍ਹਤੀ ਆ। ਤੇ ਬਰਾਬਰ ਗਿਫਟਾਂ ਦੇ ਨਾ ਤੋਲਿਆ ਕਰੋ ਵੀਰਾਂ ਨੂੰ। ਵੀਰ ਤਾਂ ਸੌ ਰੁਪਈਆ ਵੀ ਮਾਨ ਨਾਲ ਦੇ ਦੇਣ ਆਪਾਂ ਨੂੰ, ਉਹ ਵੀ ਲੱਖਾਂ ਵਰਗਾ। ਤੇ ਰੱਖੜੀ ਬੰਨ੍ਹਣ ਜਾਂਦੀਆਂ ਨਾ, ਵੱਡੀਆਂ ਡਿਮਾਂਡਾਂ ਨਾ ਕਰਿਆ ਕਰੋ। ਕੋਈ ਵੀਰ ਦੇ ਸਕਦਾ ਵੱਡੇ ਗਿਫਟ, ਕੋਈ ਨਹੀਂ ਦੇ ਸਕਦਾ, ਹੈ ਨਾ। ਤੇ ਫਿਰ ਜਿਹੜੇ ਗਰੀਬ ਆ ਮੇਰੇ ਵਰਗੇ ਵਿਚਾਰੇ, ਉਹ ਨਾ ਤਾਂ ਗਿਫਟ ਦੇ ਸਕਦੇ, ਨਾ ਹੀ ਲਿਆ ਸਕਦੇ ਆ। ਮੈਂ ਹੁਣ ਕਿਸੇ ਨੂੰ ਦੇ ਵੀ ਨਹੀਂ ਸਕਦੀ ਵੱਡਾ ਗਿਫਟ ਤੇ ਮੈਂ ਲਿਆ ਵੀ ਨਹੀਂ ਸਕਦੀ ਕਿਸੇ ਤੋਂ ਵੱਡਾ ਗਿਫਟ। ਮੈਂ ਤਾਂ ਇਹੀ ਕਹਿੰਦੀ ਆ ਵੀ ਪਿਆਰ ਬਹੁਤ ਆ, ਹੱਸ ਕੇ ਬੁਲਾ ਲੈਣਾ ਆਪਾਂ ਨੂੰ ਭਰਾ, ਓਨਾ ਹੀ ਬਹੁਤ ਆ। ਤੇ ਗਿਫਟਾਂ ਦੀ ਮੰਗ ਨਾ ਕਰਿਆ ਕਰੋ। ਤੇ ਵੀਰਾਂ ਨੂੰ ਸਾਲ ਬਾਅਦ ਦਿਨ ਆਉਂਦਾ, ਤੇ ਤੰਗ ਵੀ ਨਾ ਕਰਿਆ ਕਰੋ। ਤੇ ਵੀਰੋ, ਜਿੰਨੇ ਵੀ ਜੋਗੇ ਤੁਸੀਂ ਹੈਗੇ ਆ, ਭੈਣਾਂ ਤੋਂ ਲੁਕੋ ਕੇ ਨਾ ਰੱਖਿਆ ਕਰੋ ਗਿਫਟ, ਜੋ ਵੀ ਕੁਛ ਦੇਣਾ, ਪੈਸਾ, ਸੂਟ, ਹਨਾ। ਤੇ ਪਰ ਇਹ ਨਾ ਤਿਉਹਾਰ ਆ ਜਿਹੜਾ, ਇਹ ਪਿਆਰ ਦਾ ਪ੍ਰਤੀਕ ਆ। ਤੇ ਚਲੋ ਜ਼ਰੂਰ ਬਣਦਾ ਹੱਕ ਭੈਣਾਂ ਨੂੰ ਵੀ ਦੇ ਦਿਆ ਕਰੋ। ਤੇ ਭੈਣਾਂ ਨੂੰ ਵੀ ਬੇਨਤੀ ਆ ਵੀ ਤੁਸੀਂ ਮੰਗ ਨਾ ਕਰਿਆ ਕਰੋ ਵੀ ਮੈਂ ਇੰਨੇ ਲਾ ਕੇ ਗਈ ਸੀ। ਮੈਂ ਕਈਆਂ ਦੇ ਸੁਣਨ 'ਚ ਆਇਆ ਵੀ ਮੈਂ ਤਾਂ ਇੰਨੇ ਲਾ ਕੇ ਗਈ ਤੇ ਮੈਨੂੰ ਇੰਨੇ ਹੀ ਦਿੱਤੇ। ਜੇ ਆਪਾਂ ਨੂੰ ਨਾ ਵੀ ਦੇਊਗਾ ਵੀਰ, ਖਾਲੀ ਹੱਥ ਵੀ ਧਰਦੇ ਵੀਰਾਂ ਦਾ ਤਾਂ ਮਾਂ ਪਿਓ ਨੂੰ ਵੱਧ ਆਸਰਾ ਹੁੰਦਾ ਵੀਰਾਂ ਦਾ, ਹਨਾ। ਤੇ ਗੁੱਸਾ ਨਾ ਕਰੋ ਭੈਣੋ, ਗਿਫਟਾਂ ਗੁਫਟਾਂ ਤਾਂ ਇੱਥੇ ਹੀ ਰਹਿ ਜਾਣੇ ਆ। ਜਿਹੜਾ ਪਿਆਰ ਆ ਭੈਣ ਭਰਾਵਾਂ ਦਾ, ਉਹ ਆਪਾਂ ਨੂੰ ਕਿਤੇ ਮੁੱਲ ਨਹੀਂ ਮਿਲਦਾ। ਜਿਨ੍ਹਾਂ ਦੇ ਨਹੀਂ ਹੁੰਦੇ, ਉਹ ਤਾਂ ਸੱਤ ਪਰਾਇਆ ਵੀ ਭਰਾ ਬਣਾ ਕੇ ਰੱਖੜੀ ਬੰਨ੍ਹ ਦਿੰਦੀਆਂ। ਜਿਨ੍ਹਾਂ ਦੇ ਆਪਦੇ ਨਾਲ ਦੇ ਜੰਮੇ ਭੈਣ ਭਰਾ ਹੈਗੇ ਆ ਨਾ, ਤੇ ਖੁਸ਼ ਹੋ ਕੇ ਰੱਖੜੀ ਬੰਨ੍ਹਿਆ ਕਰੋ। ਤੇ ਇਹ ਨਾ ਤੋਲਿਆ ਕਰੋ, ਮਿਣਿਆ ਕਰੋ ਵੀ ਮੈਂ ਇੰਨਾ ਕੁਛ ਲੈ ਕੇ ਗਈ ਸੀ ਤੇ ਮੈਨੂੰ ਭਰਾ ਨੇ ਮੇਰੇ ਨੇ ਇੰਨਾ ਦਿੱਤਾ, ਇੰਨਾ ਦਿੱਤਾ। ਸੋ ਹੱਥ ਬੰਨ੍ਹ ਕੇ ਬੇਨਤੀ ਆ, ਇਹ ਰੱਖੜੀ ਦਾ ਤਿਉਹਾਰ ਪਿਆਰ ਦਾ ਪ੍ਰਤੀਕ ਆ। ਭੈਣ ਭਰਾ ਖੁਸ਼ ਰਹੋ, ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।